ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਬਾਈ ਤੁਹਾਡੇ ਲਈ ਇੱਕ ਆਪਾਂ ਤਿੰਨ ਕੱਟੀਆਂ ਲੈ ਕੇ ਆਏ ਆਂਗੇ। ਆਪਾਂ ਖੜੇ ਆ ਪਿੰਡ ਮਹਾਰਾਜ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਬਾਈ ਗੁਰਚਰਨ ਸਿੰਘ ਦੇ ਘਰੇ ਖੜੇ ਆਂਗੇ ਤੇ ਜਿਹੜੀਆਂ ਕੱਟੀਆਂ ਤੁਸੀਂ ਸਕਰੀਨ ਤੇ ਦੇਖ ਰਹੇ ਹੋਣੇ, ਤਿੰਨਾਂ ਦੀ ਜਿਹੜੀ ਡਿਟੇਲ ਆ ਆਪਾਂ ਵੀਰ ਗੁਰਪ੍ਰੀਤ ਤੋਂ ਲੈ ਕੇ ਦੇਵਾਂਗੇ। ਬਾਕੀ ਜਿਹੜਾ ਕੱਲਾ ਕੱਲਾ ਨਗ ਆ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ। ਆ ਜਾ ਬਾਈ ਗੁਰਪ੍ਰੀਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹਾਂਜੀ, ਵਧੀਆ।
ਪਿੰਡ ਦੱਸੋ ਮਹਾਰਾਜ ਨਾ।
ਪਿੰਡ ਮਹਾਰਾਜ, ਪੱਤੀ ਕਲਾਂ, ਨੇੜੇ ਬਾਬਾ ਜੀਵਨ ਸਿੰਘ ਵਾਲਾ।
ਠੀਕ ਆ, ਮੋਬਾਈਲ ਨੰਬਰ ਦੱਸੋ ਇੱਕ ਵਾਰੀ।
80543।
ਹਾਂਜੀ।
97907।
ਇੱਕ ਵਾਰੀ ਫੇਰ ਬੋਲ ਦਿਓ ਮੋਬਾਈਲ।
80543 97907।
ਠੀਕ ਆ। ਜਿਹੜੀ ਵੀਰ ਆਪਾਂ ਕੱਟੀ ਦੇਖ ਰਹੇ ਹਾਂਗੇ ਪਹਿਲੇ ਨੰਬਰ ਤੇ, ਕਿੰਨੀ ਕੁ ਉਮਰ ਹੋਊਗੀ ਇਹਦੀ?
ਇਹ 13 ਕੁ ਮਹੀਨੇ ਦੀ ਕੱਟੀ ਹੈ ਜੀ।
13 ਮਹੀਨਿਆਂ ਦੀ। 13 ਮਹੀਨੇ ਇਹਦੀ ਉਮਰ ਆ ਗਈ। ਬਾਕੀ ਸਿੰਗ ਤੁਸੀਂ ਚੈੱਕ ਕਰ ਲਓ, ਫੇਸ ਕੁਆਲਿਟੀ ਚੈੱਕ ਕਰ ਲਓ ਤੇ ਝੋਲੀ ਤੁਹਾਨੂੰ ਆਪਾਂ ਦਿਖਾ ਦਿੰਨੇ ਆਗੇ। ਕਰ ਲੈ ਕੋਈ ਨੀ। ਪੂਰੀ ਚੰਗੀ ਝੋਲੀ ਆ, ਪੂਰਾ ਚੰਗਾ ਇਹਦਾ ਥਣ ਲੱਗਿਆ ਹੋਇਆ। ਤੋਰੀਂ ਬਾਈ ਇੱਕ ਵਾਰੀ ਇਹਨੂੰ। ਬਾਕੀ ਤੁਹਾਨੂੰ ਆਪਾਂ ਇਹਨੂੰ ਇੱਕ ਵਾਰੀ ਤੋਰ ਕੇ ਦਿਖਾ ਦਿੰਨੇ ਆ। ਇੱਧਰ ਤੋਰ ਦੇ ਬਾਈ। ਬਾਕੀ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ, ਥੋੜਾ ਡਰਦੀ ਹੈਗੀ। ਪਿੱਠ ਪੁੜੇ ਦੀ ਚੈੱਕ ਕਰ ਲਓ, ਬਾਕੀ ਲੈਗ ਸਕੋਰ ਵਗੈਰਾ ਚੈੱਕ ਕਰ ਲਓ। ਬੰਨ੍ਹ ਦੇ ਬਾਈ। 13 ਮਹੀਨੇ ਵੀਰ ਨੇ ਇਹਦੀ ਉਮਰ ਦੱਸੀ ਹੈਗੀ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ ਬਾਈ ਇਹਦੀ?
ਇਹਦਾ ਦੇਣ ਲੈਣ 14,000 ਰੁਪਏ।
ਦੇਣ ਲੈਣ। ਦੇਣ ਲੈਣ ਬਾਈ ਕਹਿੰਦਾ ਵੀ ਇਹਦਾ 14,000 ਰੁਪਏ ਹੈਗਾ। ਬਾਕੀ ਤੁਸੀਂ ਚੈੱਕ ਕਰ ਲਓ ਬਾਈ, ਪਿੱਠ ਪੁੜੇ ਚੈੱਕ ਕਰ ਲਓ, ਲੈਗ ਸਕੋਰ ਵਗੈਰਾ ਚੈੱਕ ਕਰ ਲਓ, ਸਰੀਰਕ ਢਾਂਚਾ ਚੰਗਾ ਹੈਗਾ। ਤੇ ਜਿਹੜੀ ਆ 2 ਨੰਬਰ ਤੇ ਖੜੀ ਆ ਬਾਈ ਕੱਟੀ, ਫੇਸ ਕੁਆਲਿਟੀ ਇਹਦੀ ਵੀ ਚੰਗੀ ਆ ਬਾਈ।
ਇਹ 11 ਕੁ ਮਹੀਨੇ ਦੀ ਕੱਟੀ ਹੈ ਜੀ।
11 ਮਹੀਨੇ। ਬਾਕੀ ਝੋਲੀ ਦਿਖਾ ਦੇ ਪਹਿਲਾਂ, ਫਿਰ ਤੋਰ ਦੇ। ਝੋਲੀ ਚੈੱਕ ਕਰ ਲਓ ਬਾਈ ਤੁਸੀਂ। ਫੋਨ ਸ਼ਾਂਕ ਤਾਂ ਕਿਸੇ ਵੀ ਦੀ ਹੈ?
ਨਹੀਂ ਨਹੀਂ, ਚਾਰ ਚਾਰ ਥਣ।
ਠੀਕ ਆ। ਤਿੰਨਾਂ ਕੱਟੀਆਂ ਦੇ ਬਾਈ ਕਹਿੰਦਾ ਵੀ ਚਾਰੇ ਚਾਰੇ ਥਣ ਆ, ਕੋਈ ਵੀ ਫੋਨ ਸ਼ਾਂਕ ਨਹੀਂ ਹੈਗੀ। ਬਾਕੀ ਤੁਸੀਂ ਫੇਸ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ। ਤੋਰ ਤੋਰ ਦੇ, ਕੋਈ ਗੱਲ ਨਹੀਂ। ਬਾਕੀ ਤੋਰਨ ਦਾ ਮਕਸਦ ਇਹੀ ਆ ਬਾਈ ਆਪਣਾ ਵੀ ਕੋਈ ਵੀ ਬੱਚਾ ਲੰਗ ਵਗੈਰਾ ਨਾ ਮਾਰਦਾ ਹੋਵੇ। ਬੰਨ੍ਹ ਦੇ, ਕੋਈ ਗੱਲ ਨਹੀਂ। ਬਾਕੀ ਉੱਪਰੋਂ ਤੁਸੀਂ ਪਿੱਠ ਪੂੜਾ ਚੈੱਕ ਕਰ ਲਓ ਕੱਟੀ ਦਾ। ਸਰੀਰਕ ਢਾਂਚਾ ਸੋਹਣਾ ਹੈਗਾ ਬਾਈ ਕੱਟੀ ਦਾ। ਬਾਕੀ ਜੇ ਗੁਰਪ੍ਰੀਤ ਆਪਾਂ ਇਹਦੀ ਰੇਟ ਦੀ ਗੱਲ ਕਰੀਏ ਤਾਂ?
ਇਹਦਾ ਰੇਟ ਤਾਂ 13,000 ਰੁਪਏ ਲੈਣ ਦਾ।
ਲੈਣ ਦੇਣ। ਕੋਈ ਮਾਣ ਤਾਣ?
ਮਾਣ ਤਾਣ ਕਰਦਾ।
13,000 ਰੁਪਿਆ ਬਾਈ ਨੇ ਇਹਦਾ ਰੇਟ ਕਰਿਆ ਹੈਗਾ। 11 ਕੁ ਮਹੀਨੇ ਉਮਰ ਆ ਨਾ ਇਹਦੀ?
11 ਕੁ ਮਹੀਨੇ।
11 ਕੁ ਮਹੀਨੇ ਉਮਰ ਆ। ਬਾਕੀ 13,000 ਚੋਂ ਵੀਰ ਕਹਿੰਦਾ ਮਾਣ ਤਾਣ ਕਰ ਦਿਆਂਗੇ। ਤੇ ਜਿਹੜੀ ਆ ਛੋਟੀ ਕੱਟੀ ਆ, ਇਹਦੀ ਉਮਰ ਕਿੰਨੀ ਕੁ ਹੋਊ?
ਇਹਦੀ ਉਮਰ 6 ਕੁ ਮਹੀਨਿਆਂ ਦੀ ਹੈ, 7 ਮਹੀਨੇ।
6-7 ਮਹੀਨੇ ਇਹਦੀ ਉਮਰ ਆ ਗਈ। ਬਾਕੀ ਤੁਸੀਂ ਇਹਦੀ ਫੇਸ ਕੁਆਲਿਟੀ ਤੇ ਸਿੰਗਾਂ ਦੀ ਬਣਤਰ ਚੈੱਕ ਕਰ ਲਓ। ਝੋਲੀ ਤੁਹਾਨੂੰ ਆਪਾਂ ਦਿਖਾ ਦਿੰਨੇ ਆਗੇ। ਬਾਕੀ ਦੇਖੋ ਬਾਈ, ਬਾਕੀ ਵੀਰ ਨੇ ਪਹਿਲਾਂ ਹੀ ਕਿਹਾ ਵੀ ਫੋਨ ਸ਼ਾਂਕ ਕਿਸੇ ਵੀ ਪਸ਼ੂ ਦੀ ਨਹੀਂ ਹੈਗੀ।
ਤੇ ਜੇ ਆਪਾਂ ਇਹਦਾ ਲੈਣ ਦੇਣ ਕਰੀਏ ਤਾਂ ਕਿੰਨੇ ਦਾ ਜਾਇਜ਼ ਰੇਟ?
6500 ਰੁਪਏ ਦੇ ਦਾਂਗੇ।
6500 ਰੁਪਿਆ।
ਹਾਂਜੀ।
6500 ਰੁਪਿਆ ਬਾਈ ਨੇ ਇਹਦਾ ਰੇਟ ਕਰਿਆ ਗਾ, ਬਾਕੀ ਮਾਣ ਤਾਨ ਬਾਈ ਕਰ ਦੂਗਾ। ਇੱਕ ਵਾਰੀ ਮੋਬਾਈਲ ਨੰਬਰ ਦੱਸ ਦੇ ਗੁਰਪ੍ਰੀਤ।
8054397907।
ਇਹ ਵੀਰ ਦਾ ਮੋਬਾਈਲ ਨੰਬਰ ਆ, ਬਾਕੀ ਸਕਰੀਨ ਤੇ ਵੀ ਬਾਈ ਦਾ ਨੰਬਰ ਚੱਲੀ ਜਾਂਦਾ ਗਾ। ਜਿਹੜੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਉਂਦਾ, ਵੀਰ ਗੁਰਚਰਨਾ ਜਾਂ ਗੁਰਪ੍ਰੀਤ ਨਾਲ ਸੰਪਰਕ ਕਰ ਲਿਓ। ਤੇ ਜੇ ਕਿਸੇ ਵੀਰ ਨੇ ਹੋਰ ਆਪਣੇ ਤੋਂ ਕੋਈ ਇਦਾਂ ਦੀ ਵੀਡੀਓ ਕਰਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਆ ਜੀ 9780905653। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।